ਕੇ ਅਪਾਤਹਿ ਕੇ
ਕੇ ਅਤਾਪੈ।
ਕੇ ਅਤਾਪਹਿ ਕੇ ਅਥਾਪਹਿ ਕੇ ਅਦੰਗਹਿ ਕੇ ਅਨੰਗਹਿ ਕੇ ਅਤਾਪਹਿ ਕੇ ਅਥਾਪਹਿ ਕੇ ਅਨੀਲਹਿ ਕੇ ਸੁਨੀਲਹਿ।
ਕੇ ਸੋ ਨੀਲੇ, ਸੱਸੇ ਨੂੰ ਹਾਂ, ਸੱਸਾ।
ਸੱਸੇ ਨੂੰ ਅੱਡ ਜੀ। ਕੇ ਸੋ ਨੀਲਹਿ। ਅਰਧ ਨਰਾਜ ਛੰਦ ਤਵ ਪ੍ਰਸਾਦ। ਸਜਸਤਵੰ ਧਜਸਤਵੰ ਅਲਸਤਵੰ ਇਕਸਤਵੰ ਜਲਸਤਵੰ ਥਲਸਤਵੰ ਪੁਰਸਤਵੰ ਬਨਸਤਵੰ ਗੁਰਸਤਵੰ ਗੁਫਸਤਵੰ ਨਿਰਸਤਵੰ ਨਿਦਸਤਵੰ ਰਵਸਤਵੰ ਸਸਸਤਵੰ ਰਜਸਤਵੰ ਤਮਸਤਵੰ ਧਨਸਤਵੰ ਮਨਸਤਵੰ ਬ੍ਰਿਛਸਤਵੰ ਬਨਸਤਵੰ ਮਤਸਤਵੰ ਗਤਸਤਵੰ ਬ੍ਰਿਤਸਤਵੰ ਬ੍ਰਤਸ।
ਬੱਬੇ ਨੂੰ ਸਿਆਰੀ ਹੈ ਬਈ।
ਬ੍ਰਤਸਤਵੰ।
ਬ੍ਰਤਸਤਵੰ।
ਬ੍ਰਤਸ।
ਬ੍ਰਤਸ।
ਬ੍ਰਤਸਤਵੰ ਚਿਤਸਤਵੰ ਪਿਤਸਤਵੰ ਸੁਤਸਤਵੰ ਮਤਸਤਵੰ ਗਤਸਤਵੰ ਨਰਸਤਵੰ ਤ੍ਰਿਯਸਤਵੰ ਪਿਤਸਤਵੰ ਬ੍ਰਦਸਤਵੰ।
ਹਾਂ।
ਬਦਰਸ।
ਹਾਂ।
ਬਿਦਰਸ। ਬਿਦਰਸਤਵੰ ਹਰਸਤਵੰ, ਹਾਂਜੀ।
ਬਿਰਦਸ।
ਬਿਰਦਸ।
ਹਾਂ।
ਬਿਰਦਸਤਵੰ ਹਰਸਤਵੰ ਕਰਸਤਵੰ ਛਲਸਤਵੰ ਬਲਸਤਵੰ ਉਡਸਤਵੰ ਪੁਡਸਤਵੰ ਗਡਸਤਵੰ ਦਧਸਤਵੰ।
ਦਦਸਤਵੰ।
ਦਧਸਤਵੰ।
ਰਵਸਤਵੰ।
ਰਵਸਤਵੰ ਛਪਸਤਵੰ ਗਰਭਸਤਵੰ ਦਰਬਸਤਵੰ।
ਹਾਂਜੀ।
ਜਯਸਤਵੰ ਖਯਸਤਵੰ ਪਯਸਤਵੰ ਤ੍ਰਯਸਤਵੰ। ਨਰਾਜ ਛੰਦ ਤ ਪ੍ਰਸਾਦ। ਚਕੰਤ ਚਾਰ ਚੰਦਰਕਾ ਸੁਭੰਤ ਰਾਜ ਸੋ ਪ੍ਰਭਾ। ਦਵੰਤ ਦੁਸ਼ਟ ਮੰਡਲੀ ਸੁਭੰਤ ਰਾਜ ਸੋ ਥਲੀ। ਚਲੰਤ ਚੰਡ ਮੰਡਕਾ ਅਖੰਡ ਖੰਡ ਦੋਪਲਾ।
ਦੋ ਦੋ ਅੱਡਾ, ਪਲਾ ਅੱਡ।
ਅਖੰਡ ਖੰਡ ਦੋਪਲਾ ਖਿਵੰਤ ਬਿਜ ਜਵਾਲਕਾ ਅਨੰਤ ਗਦ ਬਿਦਸਾ। ਲਸੰਤ ਭਾਵ ਉਜਲੰ ਦਲੰਤ ਦੁਖ ਦੁੱਦਲੰ।
ਦੋ ਦਲੰ, ਦੋ ਦਲੰ।
ਉੱਤੇ ਟਿੱਪੀ ਉਹਦੇ ਕਦੇ ਇਹਦੇ ਆ।
ਅਧਕ।
ਦੋ ਦਲੰ ਪਵੰਗ ਪਾਤ ਸੋਹੀਅੰ ਸਮੁੰਦਰ ਸਮੁੰਦਰ ਬਾਜ ਲੋਹੀਅੰ। ਨਿਨੰਦ ਨਿਨੰਦ ਗੇਦ ਗੇਂਦ।
ਗੇਂਦ। ਹਾਂ, ਨਨੰਦ ਗੇਂਦ ਬਿਰਦਿਅੰ।
ਨਿਨੰਦ ਗੇਂਦ ਬ੍ਰਿਦਿਅੰ ਬ੍ਰਿਦਿਅੰ।
ਹਾਂਜੀ।
ਨਿਨੰਦ ਗੇਂਦ ਬ੍ਰਿਦਿਅੰ।
ਹਾਂ, ਆ ਬਿੰਦੀ ਹੈ ਇਹਦੇ ਬੋਲਣੀ ਇਹਦੇ ਤੇ। ਹਾਂਜੀ।
ਅਖੇਦ ਨਾਦ ਦੁਧਰੰ, ਅਠੱਟ ਬਟ ਬਟਕੰ, ਅਘਟ ਨਟ ਸੁਖਟੰ ਸੁਖਲੰ।
ਸੁਖਲੰ।
ਅਘਟ ਨਟ ਸੁਖਲੰ, ਅਖੁੱਟ ਤੁੱਟ ਦਿਬਟੰ।
ਦਰਬਕੰ।
ਦਰਬਕੰ ਰਾਰਾ ਹੈ ਨਹੀਂ ਇੱਧਰ।
ਦੱਦੇ ਦੇ ਪੈਰ ਚ ਰਾਲਾ ਲਾਓ, ਦਰਬਕੰ। ਚਲੋ।
ਅਨਟ ਤੇ ਕਈਆਂ ਦੇ ਅਨਟ ਬਾਬਾ ਜੀ, ਅਘਟ ਅਨਟ ਕਈਆਂ ਦੇ ਆ।
ਅਨਟ ਠੀਕ ਹੈ।
ਅਨਟ।
ਹਾਂ।
ਇੱਥੇ ਅਨਟ ਹੈ ਨਹੀਂ ਨਾ।
ਹਾਂ।
ਅਘਟ ਨਟ।
ਨਹੀਂ, ਐੜਾ ਲਾਓ, ਆ ਐੜਾ ਲਾਇਓ ਭਾਈ। ਅਘਟ ਅਨਟ ਸੁਖਲੰ।
ਅਘਟ ਅਨਟ ਸੁਖਲੰ।
ਐੜਾ ਇੱਥੇ ਹੈ ਨਹੀਂ, ਲਾ ਲਿਓ ਕਿ ਚਲੋ।
ਅਖੁੱਟ ਤੁੱਟ
ਦਰਬਕੰ।
ਦਰਬਕੰ, ਅਜੁੱਟ ਛੁੱਟ ਸੁਛਕੰ, ਅਘੁੱਟ ਤੁੱਟ ਆਸਨੰ, ਅਲੇਖ ਅਖੇਟ ਅਭੇਖ ਅਨਾਸਨੰ।
ਅਲੇਖ ਅਭੇਖ ਅਨਾਸਨੰ।
ਅਲੇਖ ਅਭੇਖ ਅਨਾਸਨੰ, ਸੁਭੰਤ ਦੰਤ ਪਦਕੰ, ਜਲੰਤ ਸਾਮ ਸੋ ਘਟੰ, ਸੁਭੰਤ ਸ਼ੁਦਰ ਘੰਟਕਾ, ਜਲੰਤ ਭਾਰ ਕਛ ਕਛਟਾ, ਸ੍ਰੀ ਸੋ ਸੀਸ।
ਭਾਰਕ ਛਟਾ।
ਭਾਰਕ ਛਟਾ।
ਕਛਟਾ ਨਹੀਂ ਕਹਿਣਾ।
ਇਹ ਕੀਤਾ ਹੋਇਆ ਜੀ ਉਧਰ ਇਦਾਂ ਹੀ। ਹਾਂ, ਜਲੰਤ ਭਾਰਕ ਛਟਾ, ਸ੍ਰੀ ਸੋ ਸੀਸ ਸੁਭੀਅੰ, ਘਟਾਕ ਬਾਨ ਉਭੀਅੰ।
ਘਟਾਕ ਬਾਨ ਉਭੀਅੰ, ਠੀਕ ਹੈ।
ਸੁਭੰਤ ਸੀਸ ਸਿੱਧਰੰ, ਜਲੰਤ ਸਿੱਧਰੀ ਨਰੰ।